ਸਤਲੁਜ ਦਰਿਆ ਦੀ ਗੱਲ ਕਰੀਏ, ਜਿਸ ਵਿੱਚ ਰੁੜਿਆ ਕੇਂਦਰ ਦਾ 92 ਕਰੋੜ ਦਾ ਪ੍ਰੋਜੈਕਟ। 18 ਮਾਰਚ ਨੂੰ ਭਾਖੜਾ ਡੈਮ ਦੇ ਹੇਠਲੇ ਪਾਸੇ ਲਗਾਇਆ ਗਿਆ ਸੀ ਇਹ ਪ੍ਰੋਜੈਕਟ। ਭਾਖੜਾ ਡੈਮ ਦੇ ਵਿੱਚੋਂ ਪਾਣੀ ਛੱਡਣ ਦੇ ਨਾਲ ਰੁੜਿਆ ਇਹ ਪੂਰੇ ਦਾ ਪੂਰਾ ਪ੍ਰੋਜੈਕਟ। ਹਰ ਸਾਲ 22 ਮਿਲੀਅਨ ਯੂਨਿਟ ਬਿਜਲੀ ਦਾ ਹੋਵੇਗਾ ਉਤਪਾਦਨ ਜ਼ਰੂਰ ਇਸ ਪ੍ਰੋਜੈਕਟ ਦੇ ਨਾਲ ਸੀ, ਪਰ ਇਹ ਪ੍ਰੋਜੈਕਟ 92 ਕਰੋੜ ਦਾ ਪਾਣੀ ਦੇ ਵਿੱਚ ਰੁੜ ਗਿਆ। ਸਤਲੁਜ ਦਰਿਆ ਦੇ ਵਿੱਚ ਕੇਂਦਰ ਦਾ 92 ਕਰੋੜੀ ਪ੍ਰੋਜੈਕਟ ਜਿਹੜਾ ਰੁੜਿਆ ਦਿਖਾਈ ਦੇ ਰਿਹਾ ਹੈ। 18 ਮਾਰਚ ਨੂੰ ਇਹ ਦੱਸਦੀ ਕਿ ਇਹ ਪ੍ਰੋਜੈਕਟ ਬਿਜਲੀ ਪੈਦਾ ਕਰਨ ਦੇ ਲਈ ਭਾਖੜਾ ਡੈਮ ਦੇ ਹੇਠਲੇ ਹਿੱਸੇ, ਯਾਨੀ ਕਿ ਵਗਦੇ ਦਰਿਆ ਸਤਲੁਜ ਵਾਲੇ ਪਾਸੇ ਪਿੰਡ ਓਲਿੰਡਾ ਦੇ ਕੋਲ ਲਗਾਇਆ ਗਿਆ ਸੀ। ਜਦੋਂ ਬੀਬੀਐਮਬੀ ਵਿਭਾਗ ਦੇ ਵੱਲੋਂ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ ਤਾਂ ਇਹ ਪ੍ਰੋਜੈਕਟ ਪਾਣੀ ਦੇ ਵਹਾਅ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਰੁੜ ਗਿਆ। ਦੱਸਦੇ ਕਿ ਇਸ ਪ੍ਰੋਜੈਕਟ ਨੇ ਇੱਕ ਸਾਲ ਦੇ ਵਿੱਚ 22 ਲੱਖ ਮਿਲੀਅਨ ਯੂਨਿਟ ਬਿਜਲੀ ਪੈਦਾ ਕਰਨੀ ਸੀ। ਸੋ ਇਹ ਪ੍ਰੋਜੈਕਟ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ। ਜਦੋਂ ਇਹ ਪ੍ਰੋਜੈਕਟ ਬਣ ਜਾਵੇਗਾ ਤਾਂ ਹਰ ਸਾਲ 22 ਮਿਲੀਅਨ ਯੂਨਿਟ ਬਿਜਲੀ ਦਾ ਉਤਪਾਦਨ ਹੋਵੇਗਾ। ਸਾਡੇ ਸਹਿਯੋਗੀ ਦੇ ਵੱਲੋਂ ਰਿਐਲਿਟੀ ਗਰਾਊਂਡ ਜਿਹੜੀ ਹੈ ਚੈੱਕ ਕੀਤੀ ਗਈ, ਯਾਨੀ ਕਿ ਉਸ ਮੌਕੇ ਦੇ ਉੱਤੇ ਕੀ ਕੁਝ ਹੋਇਆ, ਬਜ਼ਮ ਵਰਮਾ ਪਹੁੰਚੇ ਤੇ ਕੀ ਕੁਝ ਮੌਕੇ ਤੇ ਦਿਖਾਈ ਦਿੱਤਾ। ਸੋ ਬਜ਼ਮ ਦੇ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ।
ਦਾ ਸੋਲਰ ਪਾਵਰ ਪ੍ਰੋਜੈਕਟ ਜਿਹੜਾ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਨੰਗਲ 'ਚ ਲਾਇਆ ਗਿਆ ਸੀਗਾ, ਉਹ ਕਿਸ ਤਰੀਕੇ ਨਾਲ ਢਹਿ ਢੇਰੀ ਹੋ ਰਿਹਾ ਹੈ। ਆ ਤਸਵੀਰਾਂ ਸਾਹਮਣੇ ਨੇ ਕਿ ਜੋ ਸੋਲਰ ਪਾਵਰ ਪਲਾਂਟ ਕਾਫੀ ਇੱਕ ਵੱਡੇ ਏਰੀਆ ਚ ਲਾਇਆ ਗਿਆ ਸੀ ਪਾਣੀ 'ਚ, ਜਦ ਪਾਣੀ ਉੱਤੋਂ ਛੱਡਿਆ ਜਾਂਦਾ ਹੈ, ਇਹ ਸੋਲਰ ਪਲਾਂਟ ਕਿਸ ਤਰੀਕੇ ਨਾਲ ਟੁੱਟ ਕੇ ਅੱਗੇ ਪਹੁੰਚ ਜਾਂਦਾ ਹੈ। ਘੱਟੋ ਘੱਟ 2 ਤੋਂ 3 ਕਿਲੋਮੀਟਰ ਤੱਕ ਜਿਹੜਾ ਹੈਗਾ ਇਹ ਸੋਲਰ ਪਲਾਂਟ ਜਿਹੜੇ ਨੇ ਉਹ ਟੁੱਟ ਟੁੱਟ ਕੇ ਅੱਗੇ ਪਹੁੰਚ ਗਏ। ਤਸਵੀਰਾਂ ਇਹ ਸਾਹਮਣੇ ਨੇ ਕਿ ਆਖਿਰਕਾਰ ਜਿੱਥੇ ਤੱਕ ਦੂਰ ਦੂਰ ਤੱਕ ਜਿਹੜਾ ਪਾਣੀ ਹੈ, ਨਦੀ ਹੈ, ਉੱਥੇ ਇਹ ਤਰੀਕ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਇੱਕ ਤਸਵੀਰ ਕਿਉਂਕਿ ਬਹੁਤ ਕੁਝ ਕਹਿੰਦੀ ਹੈ ਆਪਣੇ ਆਪ 'ਚ। ਮੇਰੇ ਨਾਲ ਇਸ ਵਕਤ ਚੋਵੇਸ਼ ਲਤਾਵਾ ਨੇ, ਜਿਹੜੇ ਕਿ ਇੱਥੇ ਕਵਰ ਵੀ ਕਰਦੇ ਰਹੇ ਨੇ। ਚੋਵੇਸ਼, ਸਭ ਤੋਂ ਪਹਿਲਾਂ ਜੋ ਕੁਝ ਇੱਥੇ ਹੋਇਆ ਹੈ, ਇੱਕ ਮਹੀਨਾ ਹੋਇਆ ਸੀ ਪ੍ਰਧਾਨ ਮੰਤਰੀ ਨੇ ਉਦਘਾਟਨ ਕੀਤਾ ਸੀ, 18 ਮਾਰਚ ਦੀ ਗੱਲ ਕਰ ਰਹੇ ਹਾਂ, ਇੱਕ ਮਹੀਨੇ ਦੇ ਅੰਦਰ ਅੰਦਰ ਅੱਧਾ ਪ੍ਰੋਜੈਕਟ ਟੁੱਟ ਗਿਆ, ਕਾਰਨ ਕੀ ਮੈਨੂੰ ਦੱਸੇ ਜਾ ਰਹੇ ਨੇ?
ਜੀ ਬਜ਼ਮ, ਜਿਸ ਤਰ੍ਹਾਂ ਇਹ ਪ੍ਰੋਜੈਕਟ ਲਗਾਇਆ ਗਿਆ ਸੀ, ਇਹ ਪ੍ਰੋਜੈਕਟ ਲਗਾਇਆ ਤਾਂ ਇਸ ਕਰਕੇ ਗਿਆ ਸੀ ਕਿ ਕੰਪਨੀ ਨੂੰ ਬੈਨੀਫਿਟ ਹੋਵੇ, ਬੀਬੀਐਮਬੀ ਨੂੰ ਬੈਨੀਫਿਟ ਹੋਵੇ, ਪਰ ਇਸ ਪ੍ਰੋਜੈਕਟ ਨੂੰ ਲੈ ਕੇ ਕਿਤੇ ਨਾ ਕਿਤੇ ਬੈਨੀਫਿਟ ਤਾਂ ਨਹੀਂ ਦੇਖਣ ਨੂੰ ਲਿਖਿਆ, ਅਣਗਹਿਲੀ ਕਿਤੇ ਨਾ ਕਿਤੇ ਵੇਖਣ ਨੂੰ ਮਿਲੀ ਹੈ, ਕਿਉਂਕਿ ਇਹ ਪ੍ਰੋਜੈਕਟ ਇਸ ਵੇਲੇ ਅਸੀਂ ਦੇਖੋ ਕਿੰਨੇ ਕਿੰਨੇ ਪਾਣੀ ਦੇ ਵਿੱਚ ਹੈ। ਇਹ ਬਿਲਕੁਲ ਜੋ ਹੈ ਗੋਬਿੰਦ ਸਾਗਰ ਝੀਲ ਦੱਸੀ ਜਾਂਦੀ ਹੈ, ਇਸ ਝੀਲ ਦੇ ਵਿੱਚ ਹੀ ਇਹ ਸੋਲਰ ਪ੍ਰੋਜੈਕਟ ਲਗਾਇਆ ਗਿਆ ਸੀ ਤਾਂ ਕਿ 3 ਰੁਪਏ 26 ਪੈਸੇ ਪਰ ਯੂਨਿਟ ਦੇ ਹਿਸਾਬ ਨਾਲ ਇਸ ਸੋਲਰ ਵੱਲੋਂ ਜੋ ਬਿਜਲੀ ਪੈਦਾ ਕੀਤੀ ਜਾਏਗੀ, ਜਨਰੇਟ ਹੋਏਗੀ, ਉਸ ਨੂੰ ਬੀਬੀਐਮਬੀ ਵੱਲੋਂ ਵੇਚਿਆ ਜਾਏਗਾ। ਪਰ ਇਹ ਬੀਬੀਐਮਬੀ ਦਾ ਜਿਹੜਾ ਪ੍ਰੋਜੈਕਟ ਹੈ, ਇਹ ਲਗਾਤਾਰ ਜਿਸ ਤਰ੍ਹਾਂ ਇੱਥੇ ਲਗਾਇਆ ਗਿਆ ਸੀ, ਇਹ ਪਾਣੀ ਦੇ ਵਿੱਚ ਤੈਰਨ ਵਾਲੀ ਹੈ ਇਹ, ਪਰ ਜਿਸ ਤਰ੍ਹਾਂ ਕਿਸ਼ਤੀ ਜੋ ਹੈ ਪੁੱਠੀ ਹੋ ਜਾਂਦੀ ਹੈ, ਉਸ ਤਰ੍ਹਾਂ ਪੁੱਠੀ ਹੋ ਕੇ ਇਹ ਸੋਲਰ ਦੀਆਂ ਪਲੇਟਾਂ ਜਿਹੜੀਆਂ ਨੇ ਉਹ ਨੀਚੇ ਗਿਰ ਗਈਆਂ, ਪਰ ਉਹ ਜੋ ਜਿਸ ਦੇ ਉੱਤੇ ਤੈਰਦਾ ਹੈ ਉਹ ਸ਼ੀਟ ਜੋ ਹੈ ਉੱਪਰ ਆ ਗਈ ਹੈ।
ਉਹ ਤਸਵੀਰ ਵੀ ਦਿਖਾ ਦਿੰਦੇ ਆ ਇੱਕ ਵਾਰੀ।
ਸਾਹਮਣੇ ਕੈਮਰਾ ਦਿਖਾ ਦਿੰਦੇ ਤੁਹਾਨੂੰ ਕਿ ਆਖਿਰਕਾਰ ਉਹ ਸਾਹਮਣੇ ਤੁਸੀਂ ਦੇਖੋ ਪਲਾਸਟਿਕ ਜਿਹੜਾ ਲੱਗਿਆ ਹੋਇਆ, ਉਹ ਪਲਾਸਟਿਕ ਹੈ ਜਿਹੜਾ ਇਹ ਸ਼ੀਲਡ ਨੂੰ ਜਿਹੜਾ ਹੈ ਉੱਤੇ ਰੱਖਦਾ ਸੀਗਾ।
ਬਹੁਤ ਵੱਡਾ ਇਹ ਪ੍ਰੋਜੈਕਟ ਨਾਲ ਘਾਟਾ ਵੀ ਇੱਕ ਤਰ੍ਹਾਂ ਦਾ ਹੋਇਆ ਹੈ, ਕਿਉਂਕਿ ਇਸ ਪ੍ਰੋਜੈਕਟ ਨੂੰ ਹੁਣ ਇਹ ਪਲੇਟਾਂ ਦੁਬਾਰਾ ਕੰਮ ਕਰਨਗੀਆਂ ਜਾਂ ਨਹੀਂ, ਇਹ ਤਾਂ ਟੈਕਨੀਕਲ ਟੀਮ ਹੀ ਦੱਸ ਪਾਏਗੀ। ਪਰ ਜਿਸ ਤਰ੍ਹਾਂ ਇਹ ਆ ਦੇਖੋ ਰੱਸੀਆਂ ਦੇ ਨਾਲ ਬੰਨਿਆ ਹੋਇਆ ਹੈ ਵੀ ਤਾਂ ਕਿ ਅੱਗੇ ਨਾ ਹੁੜ ਜਾਵੇ। ਕੀ ਇਹ ਰੱਸੀ ਐਡੀ ਵੱਡੀ ਕੁਇੰਟਲ ਦੀ, 1.5 ਕੁਇੰਟਲ ਦੀ ਸ਼ੀਟ ਨੂੰ ਇਹ ਰੱਸੀ ਕਵਰ ਕਰ ਪਾਏਗੀ? ਔਰ ਇੱਕ ਸ਼ੀਟ ਨਹੀਂ ਹੈ, ਇਹਦੇ ਨਾਲ ਦੀਆਂ 20 ਸ਼ੀਟਾਂ ਤਾਂ ਇੱਥੇ ਖਿਲਰੀਆਂ ਪਈਆਂ ਔਰ ਇਹ ਤੈਰਦੀਆਂ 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 ਗੋਬਿੰਦ ਸਾਗਰ ਝੀਲ ਦੇ ਅੱਗੇ ਨੰਗਲ ਡੈਮ ਦੇ ਵਿੱਚ ਜਾ ਜਾ ਕੇ ਗਿਰੀਆਂ ਹੋਈਆਂ। ਪਰ ਪ੍ਰੋਜੈਕਟ ਨੂੰ ਇਹ ਸਾਂਭਣਾ ਕਿੰਨਾ ਕੁ ਜਾਇਜ਼ ਹੈ ਜਾਂ ਕਿਸ ਦਾ ਇਸ ਕਾਰਨ ਹੈ, ਇਹ ਤਾਂ ਹਜੇ ਜਾਂਚ ਦਾ ਹੀ ਵਿਸ਼ਾ ਦੱਸੇਗਾ। ਜੀ ਬਜਮ।
ਬਿਲਕੁਲ, ਕਿਉਂਕਿ ਇੱਕ ਪਾਸੇ ਜਿਹੜੀ ਕੰਪਨੀ ਜਿਹੜੀ ਸਾਂਭ ਰਹੀ ਸੀ ਸਾਰਾ ਕੁਝ, ਉਹ ਕਹਿ ਰਹੀ ਹੈ ਕਿ ਉੱਤੋਂ ਪਾਣੀ ਇੰਨਾ ਜ਼ਿਆਦਾ ਫਲੋ ਹੋ ਗਿਆ ਕਿ ਸਾਰੀ ਸ਼ੀਟਾਂ ਜਿਹੜੀਆਂ ਟੁੱਟ ਗਈਆਂ।
ਜੀ,
ਦੂਜੇ ਪਾਸੇ ਬੀਬੀਐਮਬੀ ਦੇ ਵੀ ਅੰਦਰੋਂ ਜਿਹੜੀ ਜਾਣਕਾਰੀ ਮਿਲਦੀ ਹੈ, ਇਹ ਆਰੋਪ ਲੱਗ ਰਹੇ ਨੇ ਕਿ ਸ਼ੀਟਾਂ ਨੂੰ ਜਿਹੜਾ ਪੂਰੇ ਤਰੀਕੇ ਨਾਲ ਟਾਈਟਲੀ ਬੰਨਿਆ, ਜਿਹੜਾ ਇੰਟਰਕਨੈਕਟ ਨਹੀਂ ਕੀਤਾ ਗਿਆ ਸੀਗਾ।
ਗੱਲ ਤਾਂ ਉਹੀ ਹੈ ਨਾ ਵੀ ਹਜੇ ਲਗਾਤਾਰ ਜਿਸ ਤਰ੍ਹਾਂ ਇਸ ਤੇ ਤੰਜ ਕੱਸਿਆ ਜਾ ਰਿਹਾ ਹੈ, ਕੰਪਨੀ ਬੀਬੀਐਮਬੀ ਨੂੰ ਕਹਿ ਰਹੀ ਹੈ, ਬੀਬੀਐਮਬੀ ਦਾ ਕੋਈ ਅਧਿਕਾਰੀ ਇਸ ਰਿਲੇਟਡ ਕੋਈ ਬਾਈਟ ਦੇਣ ਵਾਸਤੇ ਮੀਡੀਆ ਅੱਗੇ ਕੋਈ ਨਹੀਂ ਆ ਰਿਹਾ। ਪਰ ਇਹ ਤਾਂ ਜਾਂਚ ਹੋਣੀ ਚਾਹੀਦੀ ਹੈ, ਪ੍ਰੋਪਰ ਜਾਂਚ ਹੋਵੇ ਵੀ ਕਿਹਨਾਂ ਕਾਰਨਾਂ ਕਰਕੇ ਇਸ ਕੇਂਦਰ ਦਾ ਪੈਸਾ, ਜੋ ਕਿ 25 ਸਾਲ ਦਾ ਐਗਰੀਮੈਂਟ ਹੋਇਆ ਇਹਨਾਂ ਨਾਲ, 25 ਸਾਲ ਜੋ ਕਰੋੜਾਂ ਰੁਪਈਏ ਦੀ ਮੈਗਾਵਾਟ ਬਿਜਲੀ ਪੈਦਾ ਕਰਨੀ ਸੀ, ਉਹ ਪ੍ਰੋਜੈਕਟ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆ ਰਿਹਾ।
ਅਫੀਸ਼ੀਅਲ ਤੌਰ ਤੇ ਕੁਝ ਕਿਹਾ ਨਹੀਂ ਗਿਆ, ਇਸ ਕਰਕੇ ਇਹ ਵੀ ਨਹੀਂ ਕਹਿ ਸਕਦੇ ਕਿੰਨੇ ਕਰੋੜ ਦਾ ਨੁਕਸਾਨ ਹੈ।
ਜੀ, ਹਜੇ ਇਹ ਕਿਉਂਕਿ ਉਹ ਤਾਂ ਕਹਿ ਰਹੀ ਹੈ ਵੀ ਇਹ ਸਾਂਭਣਾ ਕਿੰਨਾ ਕੁ ਜਾਇਜ਼ ਹੈ ਜਾਂ ਕਿਸ ਦਾ ਇਸ ਕਾਰਨ ਹੈ, ਇਹ ਤਾਂ ਹਜੇ ਜਾਂਚ ਦਾ ਹੀ ਵਿਸ਼ਾ ਦੱਸੇਗਾ। ਜੀ ਬਜਮ।
ਬਿਲਕੁਲ, ਕਿਉਂਕਿ ਇੱਕ ਪਾਸੇ ਜਿਹੜੀ ਕੰਪਨੀ ਜਿਹੜੀ ਸਾਂਭ ਰਹੀ ਸੀ ਸਾਰਾ ਕੁਝ, ਉਹ ਕਹਿ ਰਹੀ ਹੈ ਕਿ ਉੱਤੋਂ ਪਾਣੀ ਇੰਨਾ ਜ਼ਿਆਦਾ ਫਲੋ ਹੋ ਗਿਆ ਕਿ ਸਾਰੀ ਸ਼ੀਟਾਂ ਜਿਹੜੀਆਂ ਟੁੱਟ ਗਈਆਂ।
ਜੀ,
ਦੂਜੇ ਪਾਸੇ ਬੀਬੀਐਮਬੀ ਦੇ ਵੀ ਅੰਦਰੋਂ ਜਿਹੜੀ ਜਾਣਕਾਰੀ ਮਿਲਦੀ ਹੈ, ਇਹ ਆਰੋਪ ਲੱਗ ਰਹੇ ਨੇ ਕਿ ਸ਼ੀਟਾਂ ਨੂੰ ਜਿਹੜਾ ਪੂਰੇ ਤਰੀਕੇ ਨਾਲ ਟਾਈਟਲੀ ਬੰਨਿਆ, ਜਿਹੜਾ ਇੰਟਰਕਨੈਕਟ ਨਹੀਂ ਕੀਤਾ ਗਿਆ ਸੀਗਾ।
ਗੱਲ ਤਾਂ ਉਹੀ ਹੈ ਨਾ ਵੀ ਹਜੇ ਲਗਾਤਾਰ ਜਿਸ ਤਰ੍ਹਾਂ ਇਸ ਤੇ ਤੰਜ ਕੱਸਿਆ ਜਾ ਰਿਹਾ ਹੈ, ਕੰਪਨੀ ਬੀਬੀਐਮਬੀ ਨੂੰ ਕਹਿ ਰਹੀ ਹੈ, ਬੀਬੀਐਮਬੀ ਦਾ ਕੋਈ ਅਧਿਕਾਰੀ ਇਸ ਰਿਲੇਟਡ ਕੋਈ ਬਾਈਟ ਦੇਣ ਵਾਸਤੇ ਮੀਡੀਆ ਅੱਗੇ ਕੋਈ ਨਹੀਂ ਆ ਰਿਹਾ। ਪਰ ਇਹ ਤਾਂ ਜਾਂਚ ਹੋਣੀ ਚਾਹੀਦੀ ਹੈ, ਪ੍ਰੋਪਰ ਜਾਂਚ ਹੋਵੇ ਵੀ ਕਿਹਨਾਂ ਕਾਰਨਾਂ ਕਰਕੇ ਇਸ ਕੇਂਦਰ ਦਾ ਪੈਸਾ, ਜੋ ਕਿ 25 ਸਾਲ ਦਾ ਐਗਰੀਮੈਂਟ ਹੋਇਆ ਇਹਨਾਂ ਨਾਲ, 25 ਸਾਲ ਜੋ ਕਰੋੜਾਂ ਰੁਪਈਏ ਦੀ ਮੈਗਾਵਾਟ ਬਿਜਲੀ ਪੈਦਾ ਕਰਨੀ ਸੀ, ਉਹ ਪ੍ਰੋਜੈਕਟ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆ ਰਿਹਾ।
ਅਫੀਸ਼ੀਅਲ ਤੌਰ ਤੇ ਕੁਝ ਕਿਹਾ ਨਹੀਂ ਗਿਆ, ਇਸ ਕਰਕੇ ਇਹ ਵੀ ਨਹੀਂ ਕਹਿ ਸਕਦੇ ਕਿੰਨੇ ਕਰੋੜ ਦਾ ਨੁਕਸਾਨ ਹੈ।
ਜੀ, ਹਜੇ ਇਹ ਕਿਉਂਕਿ ਉਹ ਤਾਂ ਕਹਿ ਰਹੀ ਹੈ ਵੀ ਸਾਡੀਆਂ ਥੋੜੀਆਂ ਜਿਹੀਆਂ ਸ਼ੀਟਾਂ ਗਈਆਂ। ਥੋੜੀਆਂ ਸ਼ੀਟਾਂ ਕਿੱਥੇ ਹੈ? 25 ਸ਼ੀਟਾਂ ਤਾਂ ਸਾਡੇ ਸਾਹਮਣੇ ਪਈਆਂ। 25 ਸ਼ੀਟਾਂ ਐਸ ਟੌਪਿਕ ਤੇ, ਐਸ ਜਗ੍ਹਾ ਤੇ ਹੀ ਹੈ, ਲੋਕੇਸ਼ਨ ਤੇ ਹੈ। ਇਸ ਤੋਂ ਅੱਗੇ ਪਾਣੀ 'ਚ ਕਿੰਨੀਆਂ ਹੜ ਗਈਆਂ, ਉਹ ਇਹਨਾਂ ਕੋਲ ਕੋਈ ਡਾਟਾ ਨਹੀਂ ਹੈਗਾ। ਇਹ ਤਾਂ ਜਾਂਚ ਦਾ ਪ੍ਰੋਪਰ ਬਜ਼ਮ ਜੀ ਵਿਸ਼ਾ ਹੋਏਗਾ ਕਿ ਅਸੀਂ ਇਸ ਵੇਲੇ ਡੇਲੀ ਪੋਸਟ ਸਪੈਸ਼ਲ ਮੀਂਹ ਦੇ ਵਿੱਚ ਆ ਕੇ ਕਵਰ ਕਰ ਰਿਹਾ ਹੈ।
ਮੈਂ ਇੱਕ ਵਾਰ ਕੋਸ਼ਿਸ਼ ਵੀ ਕਰੂੰਗਾ ਅੰਦਰ ਜਾ ਕੇ ਦਿਖਾਉਣ ਦੀ ਕਿ ਆਖਿਰਕਾਰ ਇਹ ਜਿਹੜੀਆਂ ਸ਼ੀਟਾਂ ਨੇ, ਕਿਉਂਕਿ ਇੱਥੇ ਬਹੁਤ ਕਾਈ ਵੀ ਜੰਮੀ ਹੋਈ ਹੈ, ਬੜਾ ਧਿਆਨ ਰੱਖਣਾ ਪੈਣਾ।
ਤੁਸੀਂ
ਸਭ ਤੋਂ ਪਹਿਲਾਂ ਆਹ ਤਸਵੀਰ ਜ਼ਰੂਰ ਦੇਖੋ ਕਿ ਆਹ ਜਿਹੜਾ ਮੇਨ ਸੋਲਰ ਪਲਾਂਟ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਰੱਸੀ ਲੱਗੀ ਹੋਈ ਹੈ, ਰੱਸੀ ਬੰਨੀ ਹੋਈ ਹੈ। ਦੂਜੇ ਪਾਸੇ ਆ ਜਿਹੜੀ ਆ ਹੈਗਾ ਪਲਾਸਟਿਕ, ਇਹ ਪਾਣੀ ਉੱਤੇ ਰੱਖਦਾ ਹੈ, ਪਰ ਸ਼ੀਟਾਂ ਜਿਹੜੀਆਂ ਨੇ, ਜਿਹੜੀਆਂ ਸੋਲਰ ਪਾਵਰ ਪ੍ਰੋਜੈਕਟ ਕਰਦੀਆਂ ਸੀਗੀਆਂ, ਉਹ ਨੀਚੇ ਹੋ ਗਈਆਂ। ਯਾਨੀ ਪਾਣੀ ਦਾ ਫਲੋ ਸੀਗਾ ਜਾਂ ਕੀ ਸੀਗਾ? ਇਹ ਜਿਹੜਾ ਹੈਗਾ, ਆ ਦੇਖੋ, ਇਹ ਪੂਰਾ ਪਾਣੀ ਜਿਹੜਾ ਹੈਗਾ ਇਸ ਵਕਤ ਕਿਉਂਕਿ ਪਾਣੀ ਦੇ ਅੰਦਰ ਹੋ ਗਈਆਂ। ਮੇਨ ਜਿਹੜਾ ਪਾਣੀ ਦੇ ਉੱਤੇ ਰੱਖਦਾ ਸੀਗਾ ਇਹਨੂੰ, ਉਹ ਸਾਰਾ ਜਿਹੜਾ ਹੈਗਾ ਉਹ ਬਿਲਕੁਲ ਹੀ ਉਲਟਾ ਹੋ ਗਿਆ। ਯਾਨੀ ਇਹ ਸੋਚਿਆ ਜਾ ਸਕਦਾ ਹੈ ਕਿ ਪਾਣੀ ਦੇ ਜਿਹੜੇ ਉੱਤੇ ਰਹਿਣ ਵਾਲੀ ਚੀਜ਼ ਸੀਗੀ, ਜਿਹਨੇ ਬਿਜਲੀ ਪੈਦਾ ਕਰਨੀ ਸੀ, ਉਹ ਨੀਚੇ ਹੋ ਗਈ। ਉਹਦਾ ਕਾਰਨ ਕੀ ਰਿਹਾ?
ਤੁਸੀਂ ਹੋਰ ਵੀ ਦੇਖੋ ਨਾ, ਇਹਦੇ ਵਿੱਚ ਜੇ ਕੰਡਕਟਰ ਲੱਗੇ ਹੋਏ ਨੇ, ਏਸੀ ਚਿਪਸ ਲੱਗੀਆਂ ਹੋਈਆਂ, ਠੀਕ ਹੈ ਜੀ, ਕੰਡਕਟਰ ਜੋ ਨੇ ਉਹ ਜੇ ਪਾਣੀ ਦੇ ਵਿੱਚ ਵਾਟਰਪ੍ਰੂਫ ਤਾਂ ਨਹੀਂ ਹੁੰਦਾ ਸੋਲਰ ਪ੍ਰੋਜੈਕਟ, ਪਰ ਇਹਦੀ ਇੱਕ ਲੇਅਰ ਵਾਟਰਪ੍ਰੂਫ ਹੁੰਦੀ ਹੈ। ਪਰ ਜਦੋਂ ਇਹ ਕੰਡਕਟਰ ਹੀ ਪਾਣੀ ਦੇ ਵਿੱਚ ਭਿੱਜ ਗਏ ਇੰਨੀ ਦੇਰ ਲਗਾਤਾਰ, ਕਿਉਂਕਿ ਇਹ ਪਰਸੋਂ ਦਾ ਕਾਂਡ ਹੋਇਆ ਹੋਇਆ ਤੇ ਇਹ ਪਰਸੋਂ ਦਾ ਪਾਣੀ ਦੇ ਵਿੱਚ ਹੀ ਭਿੱਜਿਆ ਹੋਇਆ, ਤਾਂ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਏਗਾ ਹੀ। ਕੀ ਇਹਨੂੰ ਰੀਸਾਈਕਲ ਕੀਤਾ ਜਾਏਗਾ, ਇਹ ਤਾਂ ਵੈਸੇ ਟੈਕਨੀਕਲ ਟੀਮ ਦੱਸ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਐਡੇ ਵੱਡੇ ਪ੍ਰੋਜੈਕਟ ਨੂੰ ਐਡੀ ਵੱਡੀ ਅਣਗਹਿਲੀ ਹੈ। ਪਰ ਹੈ ਅਣਗਹਿਲੀ ਕਿਹਦੀ ਹੈ, ਇਹ ਤਾਂ
ਅਣਗਹਿਲੀ ਕਿਹਦੀ ਇਹ ਵਕਤ ਦੱਸੂਗਾ, ਸਮਾਂ ਦੱਸੂਗਾ। ਪਰ ਫਿਲਹਾਲ ਦੇ ਲਈ ਕਿਉਂਕਿ ਟੈਕਸ ਪੇਅਰਸ ਦਾ ਪੈਸਾ ਹੈ ਜਿਹੜਾ ਇਸਤੇਮਾਲ ਕੀਤਾ ਗਿਆ ਸੀਗਾ, ਉਹ ਕਿਸ ਤਰੀਕੇ ਨਾਲ ਬਰਬਾਦ ਹੋਇਆ, ਕਾਰਨ ਕੀ ਸੀਗਾ, ਨੈਚੁਰਲ ਫੀਨੋਮੀਨਾ ਸੀਗਾ, ਪਾਣੀ ਦਾ ਫਲੋ ਸੀਗਾ, ਕੀ ਸੀਗਾ? ਉਹ
ਇਹ ਤਾਂ 25 ਸਾਲ ਦਾ ਐਗਰੀਮੈਂਟ ਹੈ, ਇਹ ਤਾਂ ਇੱਕ ਮਹੀਨੇ ਦੇ ਵਿੱਚ ਖਿੱਲਰ ਗਿਆ।
ਖਿੱਲਰ ਗਿਆ, ਜਦਕਿ
ਤੇ 25 24 ਮਹੀਨੇ 11 24 ਸਾਲ 11 ਮਹੀਨੇ ਹਜੇ ਪਏ ਨੇ ਇਸ ਪ੍ਰੋਜੈਕਟ ਵਾਸਤੇ, ਤੇ 25 ਸਾਲ ਦੀ ਲਾਈਫ ਕਿੱਥੇ ਹੋ ਜਾਏਗੀ?
ਪਏ ਨੇ। ਯਾਨੀ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਫਿਰ ਪੂਰੇ ਤਰੀਕੇ ਨਾਲ ਇਹਨੂੰ ਸਕੈਨ ਵੀ ਨਹੀਂ ਕੀਤਾ ਸੀ, ਟੈਸਟ ਵੀ ਨਹੀਂ ਕੀਤਾ ਸੀ ਕਿ ਕਿੰਨਾ ਭਾਰ ਜਿਹੜਾ ਪਾਣੀ ਦਾ ਫਲੋ ਉਹ ਝੇਲ ਸਕਦਾ ਹੈ। ਬਿਲਕੁਲ, ਤੇ ਉਹ ਉਸ ਹਾਂ
ਜੇ ਉਹਨਾਂ ਨੂੰ ਪਤਾ ਹੈ ਵੀ ਪਾਣੀ ਦੇ ਵਿੱਚ ਵੀ ਐਦਾਂ ਦੇ ਪ੍ਰੋਜੈਕਟ ਜੋ ਹੈ ਪਾਣੀ ਦੇ ਵਿੱਚ ਰੁੜ ਸਕਦੇ ਨੇ, ਤਾਂ ਉਹਨਾਂ ਨੇ ਪਾਣੀ ਦੇ ਵਿੱਚ ਲਗਾਇਆ ਕਿਉਂ? ਉਹਨਾਂ ਕੋਲ ਐਡੀ ਜ਼ਮੀਨ ਹੈ, BBMB ਦੇ ਜੰਗਲ ਖਾਲੀ ਨੇ, ਜੰਗਲਾਂ ਤੇ ਲਗਾਇਆ ਜਾ ਸਕਦਾ, ਜਾਂ ਇੱਥੇ ਬਿਲਡਿੰਗ ਨੇ, ਬਿਲਡਿੰਗਾਂ ਦੇ ਉੱਪਰ ਲਗਾਇਆ ਜਾ ਸਕਦਾ, ਸੁੱਕੀ ਥਾਂ ਤੇ ਜਿੱਥੇ ਉਹਨਾਂ ਨੂੰ ਪਤਾ ਹੈ।
ਬਿਲਕੁਲ।
ਹੁਣ ਲੇਬਰ ਦਾ ਵੀ ਖਰਚਾ।
ਫਿਲਹਾਲ ਦੇ ਲਈ ਕਿੰਨਾ ਪ੍ਰੋਜੈਕਟ ਜਿਹੜਾ ਦੁਬਾਰਾ ਠੀਕ ਹੋਏਗਾ, ਕੌਣ ਦੋਸ਼ੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਸਮੇਂ ਤੱਕ ਬਾਹਰ ਆਣਗੀਆਂ। ਉਸ ਦੌਰਾਨ ਹੀ ਪਤਾ ਲੱਗੂਗਾ ਕਿ ਆਖਿਰਕਾਰ ਇਹ ਸਾਰੀ ਜਿਹੜੀ ਪੈਸੇ ਦੀ ਬਰਬਾਦੀ ਹੋਈ ਉਹ ਕਿਸ ਤਰੀਕੇ ਨਾਲ ਹੋਈ ਹੈ, ਕਾਰਨ ਇਹਦੇ ਪਿੱਛੇ ਕਿਹਨੂੰ ਮੰਨਿਆ ਜਾਂਦਾ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਨੰਗਲ। ਹੈਲੋ।
ਸੋ ਭਾਖੜਾ ਡੈਮ ਦੇ ਵਿੱਚੋਂ ਪਾਣੀ ਛੱਡਣ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈ, ਜਿਸ ਤੋਂ ਪਾਣੀ ਦੀ ਬਚਤ ਤਾਂ ਹੋਣੀ ਹੋਣੀ ਸੀ, ਪਰ ਇਸ ਤੋਂ ਇਲਾਵਾ ਬਿਜਲੀ ਜਿਹੜੀ ਤਿਆਰ ਕਰਨੀ ਸੀ ਉਸ ਨੂੰ ਨੁਕਸਾਨ ਪਹੁੰਚਿਆ, ਕਿਉਂਕਿ ਜਦੋਂ BBMB ਦੇ ਵੱਲੋਂ ਇਹ ਪਾਣੀ ਛੱਡਿਆ ਗਿਆ ਭਾਖੜਾ ਡੈਮ ਤੋਂ, ਸੋ ਉਸ ਪਾਣੀ ਦੇ ਬਹਾਵ ਦੇ ਵਿੱਚ ਇਹ ਪੂਰੇ ਦਾ ਪੂਰਾ ਪ੍ਰੋਜੈਕਟ ਹੈ ਜਿਹੜਾ ਰੁੜਦਾ ਹੋਇਆ ਦਿਖਾਈ ਦਿੱਤਾ। 18 ਮਾਰਚ ਨੂੰ ਭਾਖੜਾ ਡੈਮ ਦੇ ਹੇਠਲੇ ਪਾਸੇ ਇਹ ਪ੍ਰੋਜੈਕਟ ਲਗਾਇਆ ਗਿਆ ਸੀ, ਯਾਨੀ ਕਿ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਸੀ। ਸੋ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਇਹ ਜਿਹੜਾ ਪ੍ਰੋਜੈਕਟ ਹੈ ਢੇਰੀ ਹੁੰਦਾ ਹੋਇਆ ਦਿਖਾਈ ਦਿੱਤਾ। ਸੋ ਉਮੀਦਾਂ ਬਹੁਤ ਸਨ ਔਰ ਦੇਖਿਆ ਜਾਵੇ 92 ਕਰੋੜ ਲਾਗਤ ਜਿਹੜੀ ਹੈ ਇਸ ਪ੍ਰੋਜੈਕਟ ਦੇ ਉੱਤੇ।
ਕਰੋੜਾਂ ਦਾ ਪ੍ਰੋਜੈਕਟ ਹੈ। ਸਾਡੇ ਨਾਲ ਸਾਡੇ ਸਹਿਯੋਗੀ ਬਜ਼ਮ ਵਰਮਾ ਇਸ ਵੇਲੇ ਸਾਡੇ ਨਾਲ ਬਣੇ ਹੋਏ ਨੇ ਨੰਗਲ ਤੋਂ। ਬਜ਼ਮ, ਦੇਖਿਆ ਜਾਵੇ ਤਸਵੀਰਾਂ ਤੁਸੀਂ ਦਿਖਾਈਆਂ, ਤੁਹਾਡੇ ਜ਼ਰੀਏ ਹੀ ਅਸੀਂ ਦੇਖਿਆ ਕਿ ਉਹ ਪ੍ਰੋਜੈਕਟ ਕੀ ਸੀ ਔਰ ਕੀ ਕੁਝ ਹੋਇਆ। ਮੌਕੇ ਤੇ ਤੁਸੀਂ ਖੜੇ ਮੌਜੂਦ ਸੀ ਔਰ ਇਹ ਪ੍ਰੋਜੈਕਟ ਅਸਲ ਦੇ ਵਿੱਚ ਬਜ਼ਮ ਤੁਹਾਡੇ ਵੱਲੋਂ ਹੀ ਜਾਨਣਾ ਚਾਹਾਂਗੇ, ਲਗਾਇਆ ਕਿੱਥੇ ਗਿਆ ਸੀ, ਕਿੰਨਾ ਕੁ ਫਾਇਦਾ ਹੋਣਾ ਸੀ ਇਸ ਪ੍ਰੋਜੈਕਟ ਦੇ ਨਾਲ?
ਦੇਖੋ ਬਿਲਕੁਲ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਅਸੀਂ ਪਹਿਲਾਂ ਨੀਚੋਂ ਜਾ ਕੇ ਤੁਹਾਨੂੰ ਤਸਵੀਰ ਦਿਖਾਈ ਸੀ, ਇੱਕ ਵਾਰ ਉੱਤੋਂ ਗੋਬਿੰਦ ਸਾਗਰ ਝੀਲ ਦੀ ਤਸਵੀਰ ਦਿਖਾ ਦਿੰਦੇ ਹਾਂ। ਇਹ ਸਾਹਮਣੇ ਕਿਸ ਤਰੀਕੇ ਨਾਲ ਜਿਹੜੇ ਸੋਲਰ ਪਾਵਰ ਜਿਹੜੇ ਪਲਾਂਟ ਸਾਰੇ ਨੇ ਉਹ ਕਿਸ ਤਰੀਕੇ ਨਾਲ ਟੁੱਟੇ ਹੋਏ ਨੇ, ਕਈ ਸਿੱਧਾ ਪਏ ਨੇ, ਕਈ ਪੁੱਠੇ ਪਏ ਨੇ। ਆਹ ਗੋਬਿੰਦ ਸਾਗਰ ਝੀਲ ਇੱਕ ਵਾਰ ਤੁਸੀਂ ਦੇਖ ਲਓ, ਕਿਉਂਕਿ ਬਾਰਿਸ਼ ਪੈ ਰਹੀ ਹੈ, ਤੇਜ਼ ਬਾਰਿਸ਼ ਹੈ। ਅਸੀਂ ਨੀਚੇ ਜਾ ਕੇ ਦਿਖਾਇਆ ਜਦਕਿ ਸਲਿਪਰੀ ਵੀ ਸੀਗੀ, ਫੇਰ ਵੀ ਕੋਸ਼ਿਸ਼ ਕੀਤੀ ਦਿਖਾਉਣ ਦੀ ਕਿ ਆਖਿਰਕਾਰ ਇਹ ਜਿਹੜੇ ਪਾਵਰ ਪ੍ਰੋਜੈਕਟਸ ਨੇ ਜਿਹੜੇ ਨੇ ਟੁੱਟੇ ਨੇ ਵਿੱਚ ਪਲਾਂਟਸ, ਉਹ ਸਾਰੇ ਕਿਸ ਤਰੀਕੇ ਨਾਲ ਇੱਥੇ ਤੱਕ ਪਹੁੰਚ ਗਏ। ਜੇ ਇੱਥੇ ਦੀ ਗੱਲ ਕਰੀਏ, ਮੇਰੇ ਨਾਲ ਚੁਬੇਸ਼ ਲਤਾਵਾ ਇੱਥੇ ਨਾਲ ਨੇ। ਲਤਾਵਾ ਜੀ, ਸਭ ਤੋਂ ਪਹਿਲਾਂ ਕਿਉਂਕਿ ਆਪਾਂ ਇਹ ਦਿਖਾ ਰਹੇ ਹਾਂ ਦੂਰੋਂ, ਹੁਣ ਉੱਤੋਂ ਦਿਖਾ ਰਹੇ ਹਾਂ ਜਿਸ ਤਰੀਕੇ ਨਾਲ ਟੁੱਟੇ ਨੇ, ਰੱਸੇ ਪਾਏ ਨੇ ਉਹਨਾਂ ਨੂੰ। ਇੱਕ ਵਾਰੀ ਮੈਂ ਕੈਮਰਾ ਪਰਸਨ ਰੁਪਿੰਦਰ ਜੱਗੀ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਣ, ਪੀਲੇ ਰੰਗ ਦੇ ਰੱਸੇ ਪਾਏ ਹੋਏ ਨੇ ਤਾਂ ਕਿ ਅੱਗੇ ਨਾ ਨਿਕਲ ਜਾਣ, ਅੱਗੇ ਨਾ ਨਿਕਲਣ, ਹੈ ਨਾ। ਇਹ ਐਗਜ਼ੈਕਟਲੀ ਜਿਹੜਾ ਹੈਗਾ ਉਹ ਜਾਣਕਾਰੀ ਮਿਲ ਰਹੀ ਕਿ ਬਿਲਕੁਲ ਸਾਹਮਣੇ 3 ਤੋਂ 4 ਕਿਲੋਮੀਟਰ ਦੂਰ ਜਿਹੜੀ ਹੈ ਉਹ ਬਿਲਕੁਲ ਸਾਹਮਣੇ ਲਾਏ ਸੀਗੇ, ਉੱਥੋਂ ਟੁੱਟ ਕੇ ਪਾਣੀ ਦਾ ਇੰਨਾ ਫਲੋ ਸੀਗਾ ਕਿ ਇੱਥੇ ਤੱਕ ਪਹੁੰਚ ਗਏ, ਸਿਰਫ ਇੱਥੇ ਤੱਕ ਨਹੀਂ ਹੋਰ ਅੱਗੇ ਤੱਕ ਪਹੁੰਚੇ ਨੇ। ਕਾਰਨ ਕੀ ਲੱਗਦਾ ਹੈ, ਐਗਜ਼ੈਕਟਲੀ ਕਿੱਥੇ ਲਾਏ ਸੀਗੇ, ਕਿ ਪਿੰਡ ਚ ਲਾਏ ਸੀਗੇ?
ਬਜ਼ਮ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਇੱਥੋਂ ਬਿਲਕੁਲ ਅੱਗੇ ਜਾ ਕੇ ਭਾਖੜਾ ਡੈਮ ਹੈ। ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾਂਦਾ ਹੈ ਉਹ ਗੋਬਿੰਦ ਸਾਗਰ ਝੀਲ ਦੇ ਵਿੱਚ ਆਉਂਦਾ ਹੈ। ਗੋਬਿੰਦ ਸਾਗਰ ਝੀਲ ਦਾ ਏਰੀਆ ਹੀ ਐਡਾ ਕੁ ਵੱਡਾ ਹੈ ਜਿੱਥੇ ਪ੍ਰੋਜੈਕਟ ਲਗਾਇਆ ਗਿਆ ਸੀ, ਸੋਲਰ ਪ੍ਰੋਜੈਕਟ ਲਗਾਇਆ ਗਿਆ। ਇਸ ਕਰਕੇ ਸੋਲਰ ਪ੍ਰੋਜੈਕਟ ਲਗਾਇਆ ਗਿਆ ਕਿ ਕਿਤੇ ਨਾ ਕਿਤੇ ਇਹ ਸੋਲਰ ਪ੍ਰੋਜੈਕਟ ਦੇ ਵਿੱਚ ਸੋਲਰ ਪ੍ਰੋਜੈਕਟ ਲਾ ਕੇ ਜੋ ਸੂਰਜ ਤੋਂ ਰੋਸ਼ਨੀ ਲੈ ਕੇ ਬਿਜਲੀ ਆਪਾਂ ਬਣਾਵਾਂਗੇ, ਬਿਜਲੀ ਬਣਾ ਕੇ 3 ਰੁਪਈਏ 26 ਪੈਸੇ ਯੂਨਿਟ ਦੇ ਹਿਸਾਬ ਨਾਲ ਵੇਚੀ ਜਾਵੇਗੀ। ਇਸ ਵੇਲੇ ਮੀਂਹ ਵੀ ਪੈ ਰਿਹਾ ਹੈ, ਸਲਿੱਪਰੀ ਵੀ ਹੈ, ਤੁਸੀਂ ਵੀ ਫਿਸਲਣ ਤੋਂ ਬਚ ਗਏ, ਪਰ ਕਿਤੇ ਨਾ ਕਿਤੇ ਇਹ ਉਹ ਸਾਧਨ ਨੇ ਜਿਸ ਨਾਲ ਸਰਕਾਰ ਨੂੰ ਬੈਨੀਫਿਟ ਹੋ ਸਕਦਾ ਹੈ। ਪਰ ਇਹ ਬੈਨੀਫਿਟ ਧਰੇ ਦਾ ਧਰਾ ਉਸ ਵੇਲੇ ਰਹਿ ਗਿਆ ਜਦੋਂ ਕਿ 18 ਤਰੀਕ, ਜਦੋਂ ਇਹ ਮਾਰਚ ਮਹੀਨੇ ਦੀ 18 ਨੂੰ ਇਸ ਪ੍ਰੋਜੈਕਟ ਦੀ ਸ਼ੁਰੂਆਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਕੀਤੀ ਗਈ ਸੀ। ਇਹ ਪ੍ਰੋਜੈਕਟ ਲਗਾ ਕੇ ਵਰਚੁਅਲ ਉੱਥੇ ਪ੍ਰੋਗਰਾਮਿੰਗ ਕੀਤੀ ਗਈ ਤੇ ਉਸ ਦੇ ਨਾਲ ਹੀ ਇਹਦਾ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਪਰ ਇਹ ਪ੍ਰੋਜੈਕਟ ਪਾਣੀ ਦੇ ਬਹਾਵ ਨਾਲ ਤੈਰਦਾ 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 ਇੱਥੇ ਤੱਕ ਆ ਗਿਆ। ਹੁਣ ਪਾਣੀ ਦਾ ਬਹਾਵ ਕਿਵੇਂ ਇਹ ਪ੍ਰੋਜੈਕਟ ਤੈਰਦਾ ਆਇਆ, ਇਹ ਤਾਂ ਹੁਣ ਵੇਖਣ ਦਾ ਜਾਂ ਜਾਂਚ ਦਾ ਵਿਸ਼ਾ ਹੋਏਗਾ।
ਅੱਛਾ, ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ, ਕਿਉਂਕਿ ਪਹਿਲੇ ਟੈਸਟਿੰਗ ਕੀਤੀ ਹੋਣੀ ਹੈ, ਹੈ ਨਾ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਸੀਂ ਪਾਣੀ 'ਚ ਕੋਈ ਪ੍ਰੋਜੈਕਟ ਲਾ ਰਹੇ ਹੋ, ਤੁਸੀਂ ਟੈਸਟਿੰਗ ਕਰਦੇ ਹੋ, ਹੈ ਨਾ, ਕਿਉਂਕਿ ਨੈਚੁਰਲ ਫਿਨੋਮੀਨਾ ਹੈ, ਪਾਣੀ ਦਾ ਹੜ੍ਹ ਉੱਤੋਂ ਇੱਕਦਮ ਚੋਂ ਆ ਜਾਏ, ਗੇਟ ਖੁੱਲ ਜਾਣ, ਹੈ ਨਾ, ਕਿੰਨਾ ਕੁ ਫਲੋ ਆ ਰਿਹਾ ਹੈ, ਹੈ ਨਾ, ਫਲੋ ਕਿੰਨਾ ਕੁ ਹੋਏਗਾ, ਕਿੰਨੇ ਕੁ ਦੇਰ ਤੱਕ ਇਹ ਟਿਕ ਸਕਦੇ ਨੇ, ਹੈ ਨਾ।
ਪਾਣੀ ਦੀ ਸਪੀਡ ਜੀ
ਜੇ ਉੱਥੇ ਲਿਖਿਆ ਹੋਇਆ 50 ਕਿਲੋਮੀਟਰ ਪਰ ਆਰ ਦੀ ਸਪੀਡ ਨਾਲ ਪਾਣੀ, ਐਗਜ਼ਾਮਪਲ, ਹੈ ਨਾ, ਤੇ ਘੱਟੋ ਘੱਟ 80 ਕਿਲੋਮੀਟਰ ਤੱਕ ਦਾ ਤਾਂ ਕੋਸ਼ਿਸ਼ ਹੁੰਦੀ ਹੈ ਕਿ ਕੋਈ ਚੀਜ਼ ਨਾ ਖਰਾਬ ਹੋਏ, ਹੈ ਨਾ, ਉਹ ਲਿਮਿਟ ਲਾਈ ਹੁੰਦੀ ਹੈ।
ਜੀ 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 ਕੋਸ਼ਿਸ਼ ਹੋਏਗੀ, ਬਿਲਕੁਲ ਬਿਲਕੁਲ।
ਯਾਨੀ ਜਾਂ ਤਾਂ ਪਾਣੀ ਦਾ ਇੰਨਾ ਫਲੋ ਸੀਗਾ ਕਿ ਟੁੱਟ ਟੁੱਟ ਕੇ ਆ ਗਏ, ਜਾਂ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਬਣਾਇਆ ਨਹੀਂ ਗਿਆ।
ਬਜ਼ਮ, ਤਸਵੀਰਾਂ ਵੀ ਦੇਖਣਾ ਚਾਹਾਂਗੇ ਨਾਲੋਂ ਨਾਲ।
ਸਾਰੇ ਜਿਹੜੇ ਸਾਹਮਣੇ ਆ ਰਹੇ ਨੇ।
ਬਜ਼ਮ, ਐਗਜ਼ੈਕਟਲੀ ਤੁਹਾਡੀ ਗੱਲ ਵੀ ਬਿਲਕੁਲ ਠੀਕ ਹੈ। ਤੁਸੀਂ ਜੀ ਬਜ਼ਮ, ਤੁਸੀਂ ਇਹ ਦੇਖੋ ਵੀ ਜਿਸ ਤਰ੍ਹਾਂ ਤੁਸੀਂ ਸਪੀਡ ਦਾ ਹੈ ਨਾ ਆਪਣਾ ਉਹ ਦਿੱਤਾ ਹੈ, ਉਦਾਹਰਣ ਦਿੱਤੀ ਹੈ, ਹੈ ਨਾ ਜੀ, ਤੇ ਉਹ ਸਪੀਡ ਦੇ ਕਾਰਨ ਹੀ ਇਹ ਤਾਂ ਜਾਂਚ ਦਾ ਵਿਸ਼ਾ ਹੈ ਕਿ ਜਿਸ ਕੰਪਨੀ ਨੇ ਪ੍ਰੋਜੈਕਟ ਲਗਾਇਆ ਹੈ ਕਿ ਉਹਦੀ ਅਣਗਹਿਲੀ ਹੈ ਜਾਂ ਫਿਰ ਜਦੋਂ ਪਾਣੀ ਛੱਡਿਆ ਜਾਂਦਾ ਕਿ ਪ੍ਰੋਜੈਕਟ ਵਾਲੀ ਕੰਪਨੀ ਨੂੰ ਰਿਪੋਰਟ ਭੇਜੀ ਗਈ BBMB ਵੱਲੋਂ ਵੀ ਇਹ ਪ੍ਰੋਜੈਕਟ ਦਾ ਆਪਾਂ ਪਾਣੀ ਛੱਡਣ ਲੱਗੇ ਹੈ, ਕਿ ਤੁਸੀਂ ਐਨਾਲਾਈਸਿਸ ਕੀਤਾ ਹੋਇਆ ਕਿ ਪਾਣੀ ਤੁਹਾਡੇ ਪ੍ਰੋਜੈਕਟ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ?
ਜ਼ਰੂਰ ਦਿਖਾਈਓ ਨਾਲ ਨਾਲ ਜੀ।
ਇਸ ਪ੍ਰੋਜੈਕਟ ਦੀ ਜੋ ਕੋਸਟਿੰਗ ਹੈ ਉਹ 1 ਕਰੋੜ ਜਾਂ 2 ਕਰੋੜ ਜਾਂ 5 ਕਰੋੜ ਨਹੀਂ ਹੈ, 92 ਕਰੋੜ ਹੈ। 92 ਕਰੋੜ ਮਤਲਬ 100 ਕਰੋੜ ਦੇ ਬਿਲਕੁਲ ਨਜ਼ਦੀਕ ਹੋ ਚੁੱਕੀ ਹੈ।
ਅੱਛਾ, ਟੈਸਟਿੰਗ ਬਹੁਤ ਵੱਡੀ ਗੱਲ ਹੈ ਇੱਕ ਮਨਪ੍ਰੀਤ,
100 ਕਰੋੜ ਦਾ ਪ੍ਰੋਜੈਕਟ।
ਜੀ
ਕਿਉਂਕਿ ਟੈਸਟਿੰਗ ਹਰ ਸੀਜ਼ਨ 'ਚ ਹੁੰਦੀ ਹੈ। ਸਰਦੀਆਂ ਦੀ ਗੱਲ ਕਰ ਲਈਏ, ਪਾਣੀ ਦਾ ਜਿਹੜਾ ਬਹਾਵ ਹੈ ਉਹ ਘੱਟ ਹੁੰਦਾ ਹੈ। ਜੇ ਰੇਨੀ ਸੀਜ਼ਨਸ ਦੀ ਆਪਾਂ ਬਾਰਿਸ਼ਾਂ ਦੀ ਗੱਲ ਕਰੀਏ, ਜਿਵੇਂ ਹੁਣ ਪੈ ਰਹੀ ਹੈ, ਪਾਣੀ ਵੱਧ ਜਾਂਦਾ, ਫਲੋ ਵੱਧ ਜਾਂਦਾ। ਇਸ ਕਰਕੇ ਰੋਪੜ, ਅਨੰਦਪੁਰ ਸਾਹਿਬ, ਨੰਗਲ ਦੇ ਇਲਾਕਿਆਂ 'ਚ ਕਈ ਵਾਰ ਬਾੜ੍ਹ ਦੀ ਵੀ ਗੱਲ ਹੋਈ ਹੈ, ਬਾੜ੍ਹ ਵੀ ਆਈ ਹੈ, ਹੈ ਨਾ, ਪਾਣੀ ਇਕੱਠਾ ਹੋ ਜਾਂਦਾ ਹੈ, ਪਾਣੀ ਦਾ ਵਾਟਰ ਫਲੋ ਜਿਹੜਾ ਹੈਗਾ ਉਹ ਵੱਧ ਹੋ ਜਾਂਦਾ ਹੈ।
ਜੀ
ਇਸ ਦੌਰਾਨ ਕਿਉਂਕਿ ਹੁਣ ਬਾਰਿਸ਼ ਪਈ ਸੀਗੀ, ਕੁਝ ਦਿਨ ਤੋਂ ਬਾਰਿਸ਼ ਪੈ ਰਹੀ ਸੀਗੀ, ਪਾਣੀ ਦਾ ਬਹਾਵ ਜ਼ਿਆਦਾ ਸੀਗਾ, ਇਸ ਕਰਕੇ ਰੁੜ ਕੇ ਆ ਗਈਆਂ। ਕਾਰਨ ਬਹੁਤ ਸਾਰੇ ਨੇ, ਪਰ ਮੈਂ ਇੱਕ ਵਾਰ ਜ਼ਰੂਰ ਕਹੂੰਗਾ ਆਪਣੇ ਕੈਮਰਾ ਪਰਸਨ ਰੁਪਿੰਦਰ ਜੱਗੀ ਨੂੰ, ਮੈਂ ਇੱਕ ਵਾਰ ਦਿਖਾਉਂਦਾ ਰਵਾਂ ਕਿ ਕਿੱਥੇ ਕਿੱਥੇ ਸ਼ੁਰੂਆਤ ਹੋਈ ਸੀ। ਉੱਥੇ ਬਿਲਕੁਲ ਸਾਹਮਣੇ ਜਿਹੜੀ ਉਹ ਟਨਲ ਲਾਈ ਗਈ ਹੈ, ਬਿਲਕੁਲ ਸਾਹਮਣੇ ਜਿਹੜਾ ਉੱਥੇ ਇਹ ਸਾਰਾ ਪ੍ਰੋਜੈਕਟ ਲਾਇਆ ਗਿਆ ਸੀਗਾ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਉੱਥੋਂ ਚੱਲਦਾ ਚੱਲਦਾ ਕਿਸ ਤਰੀਕੇ ਨਾਲ ਕਿਨਾਰਿਆਂ 'ਚ ਆ ਕੇ ਜਿਹੜੇ ਸੋਲਰ ਪੈਨਲਸ ਨੇ ਉਹ ਕਿਸ ਤਰੀਕੇ ਨਾਲ ਟੁੱਟ ਟੁੱਟ ਕੇ ਆ ਕੇ ਗਿਰੇ ਨੇ, ਯਾਨੀ ਕਿਨਾਰਿਆਂ 'ਚ ਪਹੁੰਚ ਗਏ, ਕਿਉਂਕਿ ਅਸੀਂ ਇਹ ਨੋਟਿਸ ਕਰਦੇ ਕਿ ਪਾਣੀ ਦਾ ਬਹਾਵ ਆਉਂਦਾ ਤੇ ਫਿਰ ਕਿਨਾਰੇ 'ਚ ਚੀਜ਼ ਪਹੁੰਚ ਹੀ ਜਾਂਦੀ ਹੈ।
ਬਜ਼ਮ, ਤੁਸੀਂ ਮੇਰੇ ਨਾਲ ਆਏ ਹੋ ਸਪੈਸ਼ਲ ਚੰਡੀਗੜ੍ਹ ਤੋਂ, ਜਗਦੀਪ ਸੰਧੂ ਸਰ ਨੇ ਸਾਨੂੰ ਇੱਥੇ ਭੇਜਿਆ ਵੀ ਆਪਾਂ ਇੱਥੇ ਪ੍ਰੋਗਰਾਮਿੰਗ ਲੋਕਾਂ ਨੂੰ ਗਰਾਊਂਡ ਰਿਪੋਰਟ ਵੀ ਦਿਖਾਈਏ, ਪਰ ਦੇਖਾਂਗੇ ਉਸ ਪ੍ਰੋਜੈਕਟ ਤੇ ਪ੍ਰੋਜੈਕਟ ਕਿੱਥੇ ਲੱਗਿਆ ਹੋਇਆ, ਉੱਥੇ ਜਾਣ ਦੀ ਵੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ 3-3 ਕਿਲੋਮੀਟਰ ਇਹ ਪ੍ਰੋਜੈਕਟ ਦੀਆਂ ਪਲੇਟਾਂ ਜੋ ਹੈ ਵੱਖ-ਵੱਖ ਥਾਵਾਂ ਤੇ ਆ ਕੇ ਇਹ ਇਕੱਠੀਆਂ ਹੋਈਆਂ। ਕਿ ਤੁਸੀਂ ਦੇਖੋ ਇਹ ਛੋਟੀ ਜਿਹੀ ਰੱਸੀ ਇਸ ਵੱਡੇ ਪ੍ਰੋਜੈਕਟ ਨੂੰ ਹੈਂਡਲ ਕਰ ਪਾਏਗੀ? ਇੱਥੇ ਵੀ ਤਾਂ ਵੱਡੀ ਅਣਗਹਿਲੀ ਹੈ।
ਵੱਡੀ ਗੱਲ ਹੈ ਕਿ ਪਰ ਸਾਹਮਣੇ ਬਿਲਕੁਲ ਮੇਰੇ ਜਿਹੜਾ ਪ੍ਰੋਜੈਕਟ ਟੁੱਟਿਆ ਹੋਇਆ ਹੈ ਨਾ ਸੋਲਰ ਪੈਨਲ, ਉਸ ਦਾ ਬਿਲਕੁਲ ਸਾਹਮਣੇ ਦੇਖੋ 50 ਮੀਟਰ ਤੇ ਉੱਥੇ ਵੀ ਜਿਹੜਾ ਹੈਗਾ ਸੋਲਰ ਪੈਨਲ ਟੁੱਟੇ ਹੋਏ ਨੇ। ਇਹੋ ਜਿਹੀ ਕਈ ਥਾਵਾਂ ਨੇ, ਬਿਲਕੁਲ ਸਾਹਮਣੇ ਕਹੂੰਗਾ, ਉੱਥੇ ਬੜੇ ਸਾਰੇ ਸੋਲਰ ਪੈਨਲ ਟੁੱਟੇ ਹੋਏ ਨੇ। ਇਸੇ ਤਰੀਕੇ ਨਾਲ ਹੁਣ ਤੁਹਾਨੂੰ ਇਸ ਤੋਂ ਬਾਅਦ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਜੇ ਅੰਦਰ ਦੀ ਗੱਲ ਕਰੀਏ, ਜਿੱਥੇ ਇਹ ਪ੍ਰੋਜੈਕਟ ਲੱਗਿਆ ਹੋਇਆ ਉੱਥੇ ਦਾ ਕੀ ਹਾਲ ਹੈ, ਉੱਥੇ ਇਸ ਵਕਤ ਜਿਹੜਾ ਹੈਗਾ ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਹੈ, ਕਿਉਂਕਿ ਕਈ ਥਾਵਾਂ ਤੋਂ ਤਾਂ ਸੋਲਰ ਪੈਨਲ ਜਿਹੜੇ ਉਹ ਚੱਕ ਲਿੱਤੇ ਗਏ ਨੇ, ਪਰ ਕਈ ਥਾਵਾਂ ਤੇ ਹੱਲੇ ਵੀ ਪਏ ਨੇ। ਉਹ ਦੁਬਾਰਾ ਤੋਂ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੁੜਨਗੇ ਕਿਵੇਂ, ਕੀ ਟੈਕਨੀਕਲ ਸਾਰਾ ਕੁਝ ਚੱਲੇਗਾ, ਪ੍ਰੋਸੈਸ ਕੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕੋਸ਼ਿਸ਼ ਕਰਾਂਗੇ ਦੱਸਣ ਦੀਆਂ। ਪਰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਸਰਕਾਰਾਂ ਨੇ ਅੱਗੇ ਦੇਖਣਾ ਹੈ ਕਿ ਕਿਸ ਤਰੀਕੇ ਨਾਲ ਅਣਗਹਿਲੀ ਕਿਹਦੀ ਸੀਗੀ, ਕੀ ਵਾਕਈ ਬੀਬੀਐਮਬੀ ਦੀ ਅਣਗਹਿਲੀ ਸੀਗੀ ਜਾਂ ਫਿਰ ਵਾਕਈ ਜਿਹੜੀ ਕੰਪਨੀ ਇਹਨੂੰ ਕਰ ਰਹੀ ਸੀਗੀ ਉਹਦੀ ਅਣਗਹਿਲੀ ਹੈ। ਕਈ ਸਾਰੇ ਜਿਹੜੇ ਕਾਰਨ ਨੇ ਉਹ ਜਿਹੜੇ ਕੁਝ ਸਮੇਂ ਤੱਕ ਕੋਸ਼ਿਸ਼ ਕਰਾਂਗੇ ਕਿ ਪਤਾ ਲੱਗ ਜਾਏ ਕਿ ਆਖਿਰਕਾਰ ਇਹ ਕਾਰਨ ਕੀ ਹੈ ਕਿ ਜਨਤਾ ਦੇ ਜਿਹੜੇ ਪੈਸੇ ਨੇ, ਜਿਹੜਾ ਟੈਕਸ ਪੇਅਰ ਦਾ ਪੈਸਾ ਹੈ,
ਬਜ਼ਮ,
ਜੀ
ਉਹ 25 ਸਾਲ ਦਾ ਪ੍ਰੋਜੈਕਟ ਲਾਇਆ ਪਰ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਟੁੱਟ ਗਿਆ, ਉਹਦਾ ਕਾਰਨ ਕੀ ਹੈ?
ਕੀ ਇਹ ਪ੍ਰੋਜੈਕਟ ਦੁਬਾਰਾ
ਜੀ।
ਵਾਕਈ ਬਜ਼ਮ, ਸੋਚਣ ਵਾਲੀ ਗੱਲ ਹੈ ਕਿ 92 ਕਰੋੜ ਦਾ ਪ੍ਰੋਜੈਕਟ ਹੋਵੇ, ਉਸ ਦੀ ਸਾਂਭ ਸੰਭਾਲ ਬਿਲਕੁਲ ਨਾ ਹੋਈ ਹੋਵੇ। ਦੁਬਾਰਾ ਇੱਕ ਵਾਰ ਫਿਰ ਤੋਂ ਜੁੜਾਂਗੇ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।